ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਅਜਿਹੀਆਂ ਤਿੰਨ ਚੀਜ਼ਾਂ ਬਾਰੇ ਜਾਣਾਂਗੇ ਜਿਨ੍ਹਾਂ ਨੂੰ ਅਸੀਂ ਰਾਤ ਨੂੰ ਭਿਉਂ ਕੇ ਰੱਖਣਾ ਹੈ ਤੇ ਸਵੇਰ ਵੇਲੇ ਇਹਨਾਂ ਦਾ ਸੇਵਨ ਕਰਨਾ ਹੈ। ਇਹਦੇ ਨਾਲ ਸਾਡੇ ਸਰੀਰ 'ਚ ਤਾਕਤ ਆਉਂਦੀ ਹੈ, ਇਹਦੇ ਨਾਲ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਸੋ ਸਾਥੀਓ, ਆਪਣਾ ਇਹ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ ਤਿੰਨ ਚੀਜ਼ਾਂ ਏ ਤੇ ਇਹਨਾਂ ਨੂੰ ਵਰਤਣਾ ਕਿਵੇਂ ਆ, ਕਿਹੜੇ-ਕਿਹੜੇ ਢੰਗ ਤਰੀਕੇ ਆ। ਸਾਥੀਓ, ਜੇ ਪਹਿਲੀ ਚੀਜ਼ ਦੀ ਗੱਲ ਕਰੀਏ, ਉਹ ਹੈਗੀ ਆ ਅਜਵਾਇਣ। ਦੋਸਤੋ, ਅਜਵਾਇਣ ਦੇ ਵਿੱਚ ਥਾਈਮੋਲ ਨਾਂ ਦਾ ਇੱਕ ਅਜਿਹਾ ਕੰਪਾਊਂਡ ਪਾਇਆ ਜਾਂਦਾ ਜਿਹੜਾ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਹੀ ਵਧੀਆ, ਸਾਡੀ ਪਾਚਨ ਕਿਰਿਆ ਵਾਸਤੇ। ਇਹ ਸਾਨੂੰ ਗੈਸ ਦੀ, ਅਫਾਰੇ ਦੀ, ਬਲੋਟਿੰਗ ਜਿਹਨੂੰ ਕਹਿ ਦਿੰਨੇ ਆ, ਇਹਦੇ ਨਾਲ ਨਾਲ ਬਦਹਜਮੀ ਯਾਨੀ ਕਿ ਇਨਡਾਈਜੈਸ਼ਨ ਤੋਂ ਬਚਾ ਕੇ ਰੱਖਦਾ ਹੈ। ਸੋ ਜੇ ਇਹਦੇ ਅਗਲੇ ਫਾਇਦੇ ਨੂੰ ਵੇਖੀਏ ਤਾਂ ਅਜਵਾਇਣ ਦੇ ਵਿੱਚ ਐਂਟੀ ਇਨਫਲਾਮੇਟਰੀ ਗੁਣ ਪਾਏ ਜਾਂਦੇ ਆ, ਜਿਹੜਾ ਕਿ ਸਾਡੇ ਸਰੀਰ 'ਚ ਸੋਜਾਂ ਨੂੰ ਘਟਾਉਂਦਾ ਏ, ਸਾਨੂੰ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਵਧੀਆ ਏ, ਜੋੜਾਂ ਦੇ ਵਿਚਲੇ ਜਿਹੜੀ ਸੋਜ ਆ ਉਹਨਾਂ ਨੂੰ ਵੀ ਘੱਟ ਕਰਦਾ ਏ ਤੇ ਦਰਦਾਂ ਨੂੰ ਵੀ ਘਟਾਉਂਦਾ ਏ। ਤੇ ਸਾਥੀਓ, ਅਜਵਾਇਣ ਦੇ ਵਿੱਚ ਮੰਨਿਆ ਗਿਆ ਏ, ਵਿਗਿਆਨ ਮੰਨਦੀ ਆ ਕਿ ਇਹਦੇ 'ਚ ਐਂਟੀਆਕਸੀਡੈਂਟ ਪ੍ਰੋਪਰਟੀਆਂ ਵੀ ਹੁੰਦੀਆਂ ਏ, ਜਿਹੜੀਆਂ ਸਾਨੂੰ ਕ੍ਰੋਨਿਕ ਇਲਨੈਸ ਹੋ ਗਈਆਂ, ਜਿਵੇਂ ਸ਼ੂਗਰ ਹੋ ਗਈ, ਇਹਦੇ ਨਾਲ ਨਾਲ ਦਿਲ ਦੀਆਂ ਬਿਮਾਰੀਆਂ ਹੋ ਗਈਆਂ ਜਾਂ ਕਈ ਤਰ੍ਹਾਂ ਦੇ ਕੈਂਸਰ ਤੋਂ ਵੀ ਸਾਨੂੰ ਬਚਾ ਕੇ ਰੱਖਦੀਆਂ, ਜਿਹੜੀਆਂ ਇਹਦੇ ਵਿੱਚ ਐਂਟੀਆਕਸੀਡੈਂਟ ਪ੍ਰੋਪਰਟੀਆਂ ਹੁੰਦੀਆਂ ਏ। ਸੋ ਅਜਵਾਇਣ ਸਾਡੇ ਮੈਟਾਬੋਲਿਜ਼ਮ ਨੂੰ ਵੀ ਬੂਸਟ ਕਰਦੀ ਆ, ਇਨਹਾਂਸ ਕਰਦੀ ਸਾਡੇ ਮੈਟਾਬੋਲਿਜ਼ਮ ਨੂੰ। ਇਹਦੇ ਨਾਲ ਨਾਲ ਸਾਡੇ ਸਰੀਰ 'ਚ ਵਾਟਰ ਦੀ ਰਿਟੈਂਸ਼ਨ ਨੂੰ ਘੱਟ ਕਰਦੀ ਆ, ਸਾਡੇ ਪਾਣੀ ਕਹਿ ਲਓ ਵੀ ਬਾਹਰ ਕੱਢਦੀ ਸਰੀਰ 'ਚੋਂ ਵਾਧੂ ਜਿਹੜਾ ਪਾਣੀ ਆ। ਸੋ ਜਿਹਦੇ ਨਾਲ ਇੱਕ ਤਾਂ ਮੈਟਾਬੋਲਿਜ਼ਮ ਜਦੋਂ ਬੂਸਟ ਹੋ ਜਾਂਦਾ ਤੇ ਵਾਟਰ ਰਿਟੈਂਸ਼ਨ ਘਟਦੀ ਆ, ਤਾਂ ਸਾਡਾ ਜਿਹੜਾ ਭਾਰ ਆ, weight management ਕਰਨ 'ਚ ਵੀ ਬਹੁਤ ਸਾਨੂੰ ਸਹਾਇਤਾ ਦਿੰਦੀ ਅਜਵਾਇਣ। ਸੋ ਇਹਨੂੰ ਵਰਤਣਾ ਕਿਵੇਂ? ਸਾਥੀਓ, ਰਾਤ ਨੂੰ ਇੱਕ ਚਮਚਾ ਜਾਂ ਅੱਧਾ ਚਮਚਾ ਅਜਵਾਇਣ ਦਾ ਤੁਸੀਂ ਭਿਉਂ ਕੇ ਰੱਖ ਦੇਣਾ ਏ। ਸੋ ਸਵੇਰ ਵੇਲੇ ਜਿਹੜਾ ਇਹ ਪਾਣੀ ਆ, ਇਹਨੂੰ ਤੁਸੀਂ ਛਾਣ ਲਓ ਤੇ ਅਜਵਾਇਣ ਨੂੰ ਬਰੀਕ ਪੀਸ ਲਓ, ਕੁੱਟ ਲਓ ਤੇ ਇਹਨੂੰ ਤੁਸੀਂ ਦੁੱਧ ਨਾਲ ਵੀ ਇਹਦਾ ਸੇਵਨ ਕਰ ਸਕਦੇ ਆ ਜਾਂ ਪਾਣੀ ਨਾਲ ਵੀ ਲੈ ਸਕਦੇ ਆ। ਤੇ ਸਾਥੀਓ, ਜਿਹੜਾ ਇਹ ਪਾਣੀ ਹੈ ਇਹ ਸੁੱਟਣਾ ਨਹੀਂਗਾ ਜਿਹਦੇ ਵਿੱਚ ਰਾਤ ਨੂੰ ਅਜਵਾਇਣ ਭਿਉਂਤੀ ਸੀ। ਇਹ ਤੁਸੀਂ ਪੂਰਾ ਦਿਨ ਥੋੜਾ ਥੋੜਾ ਕਰਕੇ ਇਹਦਾ ਸੇਵਨ ਕਰੋ, ਇਹਦੇ ਨਾਲ ਤੁਹਾਨੂੰ ਬਹੁਤ ਹੀ ਲਾਭ ਮਿਲੂਗੇ ਜਿਹੜੇ ਮੈਂ ਤੁਹਾਨੂੰ ਪਿੱਛੇ ਇਸ ਵੀਡੀਓ 'ਚ ਦੱਸੇ ਆ। ਸੋ ਅਗਲੀ ਜਿਹੜੀ ਚੀਜ਼ ਆ ਸਾਡੀ ਸਿਹਤ ਵਾਸਤੇ ਬਹੁਤ ਜ਼ਰੂਰੀ ਆ, ਜਿਹਨੂੰ ਰਾਤ ਨੂੰ ਭਿਉਂ ਕੇ ਰੱਖਣਾ, ਉਹ ਹੈਗੀ ਆ ਹਰੀ ਮੂੰਗੀ। ਦੋਸਤੋ, ਹਰੀ ਮੂੰਗੀ ਇੱਕ ਬਹੁਤ ਹੀ ਵਧੀਆ ਆਹਾਰ ਆ। ਇਹ ਪਚ ਵੀ ਬੜੀ ਛੇਤੀ ਜਾਂਦੀ ਸਾਡੇ ਸਰੀਰ 'ਚ ਤੇ ਇਹਦੇ ਵਿੱਚ ਪ੍ਰੋਟੀਨ ਬਹੁਤ ਵਧੀਆ ਮਿਲਦੇ ਆ, ਫਾਈਬਰ ਦੀ ਮਾਤਰਾ ਬੜੀ ਚੰਗੀ ਹੁੰਦੀ ਆ, ਵਿਟਾਮਿਨਸ ਤੇ ਮਿਨਰਲਸ ਵੀ ਬਹੁਤ ਅੱਛੇ ਮਿਲਦੇ ਸਾਨੂੰ ਹਰੀ ਮੂੰਗੀ ਤੋਂ।
ਸੋ ਸਿੱਟੇ ਵਜੋਂ ਕੀ ਹੁੰਦਾ ਏ, ਹਰੀ ਮੂੰਗੀ ਦਾ ਜਦੋਂ ਇਸ ਦੀ ਇਸਤੇਮਾਲ ਕਰਦੇ ਹਾਂ, ਜੋ ਪ੍ਰੋਟੀਨ ਤੇ ਫਾਈਬਰ ਜ਼ਿਆਦਾ ਹੋਣ ਕਰਕੇ ਇਹ ਸਾਨੂੰ weight management ਲਈ ਬਹੁਤ ਸਹਾਇਤਾ ਕਰਦੀ ਆ, ਸਾਡੇ ਭਾਰ ਨੂੰ ਘਟਾਉਂਦੀ ਆ। ਸੋ ਇਹਦੇ ਨਾਲ ਨਾਲ ਇਹਦੇ ਵਿੱਚ ਸਾਥੀਓ ਅਜਿਹੇ ਗੁਣ ਵੀ ਪਾਏ ਜਾਂਦੇ ਆ ਜਿਹੜੇ ਸਾਡੇ ਕਹਿ ਲਓ ਵੀ ਨਸਾਂ ਦੇ ਵਿੱਚੋਂ, ਖੂਨ ਦੀਆਂ ਨਸਾਂ ਚੋਂ ਜਿਹੜਾ bad cholesterol L D L ਉਹਨੂੰ ਘੱਟ ਕਰਦੇ ਆ ਤੇ ਸਾਨੂੰ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੀ ਘਟਾਉਂਦੇ। ਸੋ ਸਾਡੇ ਹਾਰਟ ਵਾਸਤੇ ਵੀ ਬਹੁਤ ਵਧੀਆ ਹੈ ਜੇ ਅਸੀਂ ਹਰੀ ਮੂੰਗੀ ਦਾ ਇਸਤੇਮਾਲ ਕਰਦੇ। ਸਾਥੀਓ, ਵਿਗਿਆਨ ਕਹਿੰਦੀ ਵੀ ਸਾਨੂੰ ਰੋਜ਼ਾਨਾ ਜਿਹੜਾ ਪ੍ਰੋਟੀਨ ਦੀ ਜਿਹੜੀ ਰਿਕੁਆਇਰਮੈਂਟ ਆ ਸਾਡੇ ਸਰੀਰ ਨੂੰ, ਉਹ ਜ਼ੀਰੋ ਪੁਆਇੰਟ ਅੱਠ ਗ੍ਰਾਮ ਕਹਿ ਲਓ ਵੀ ਪਰ ਕੇਜੀ ਦੇ ਹਿਸਾਬ ਨਾਲ ਲੋੜ ਹੁੰਦੀ ਆ। ਸੋ ਭਾਵ ਜੇ ਤੁਹਾਡਾ weight ਪਝੱਤਰ ਕਿਲੋ ਆ ਤਾਂ ਇਹਨੂੰ ਪੁਆਇੰਟ ਅੱਠ ਨਾਲ ਗੁਣਾ ਕਰ ਲਓ ਤਾਂ ਸੱਠ ਗ੍ਰਾਮ ਤੁਹਾਨੂੰ ਰੋਜ਼ਾਨਾ ਪ੍ਰੋਟੀਨ ਦੀ ਜ਼ਰੂਰਤ ਆ। ਸੋ ਸੱਠ ਗ੍ਰਾਮ ਸਾਨੂੰ ਭੋਜਨ ਤੋਂ ਕਈ ਵਾਰੀ ਨਹੀਂ ਮਿਲਦਾ, ਸੋ ਸਾਨੂੰ ਅਲੱਗ ਤੌਰ ਤੇ ਇਹਨੂੰ ਧਿਆਨ ਦੇਣਾ ਬਹੁਤ ਜ਼ਰੂਰੀ ਆ ਕਿ ਅਸੀਂ ਇਸ ਪ੍ਰੋਟੀਨ ਦੀ ਘਾਟ ਨੂੰ ਕਿਵੇਂ ਪੂਰਾ ਕਰ ਸਕਦੇ ਹਾਂ ਤਾਂ ਜੋ ਅਸੀਂ ਸਿਹਤਮੰਦ ਰਹੀਏ, ਕਿਉਂਕਿ ਪ੍ਰੋਟੀਨ ਸਾਡੇ ਸਰੀਰ ਦੇ ਬਹੁਤ ਸਾਰੇ ਕੰਮਾਂ ਲਈ ਜ਼ਰੂਰੀ ਹੁੰਦਾ ਏ। ਸੋ ਇਹਦੀ ਘਾਟ ਨੂੰ ਪੂਰਾ ਕਰਨ ਲਈ ਸਭ ਤੋਂ ਵਧੀਆ ਸਰੋਤ ਆ ਹਰੀ ਮੂੰਗੀ। ਸੋ ਰਾਤ ਨੂੰ ਤੁਸੀਂ ਇੱਕ ਜਾਂ ਦੋ ਚਮਚੇ ਹਰੀ ਮੂੰਗੀ ਦੇ ਭਿਉਂ ਕੇ ਰੱਖ ਦਿਓ ਕਟੋਰੀ 'ਚ ਤੇ ਸਵੇਰ ਵੇਲੇ ਤੁਸੀਂ ਇਹਦਾ ਸੇਵਨ ਕਰਨਾ ਏ। ਸੋ ਧਿਆਨ ਦੇਣ ਵਾਲੀ ਗੱਲ ਇਹ ਕਿ ਜਿਹੜਾ ਜਿਹੜੇ ਪਾਣੀ 'ਚ ਤੁਸੀਂ ਇਹ ਮੂੰਗੀ ਭਿਉਂਤੀ ਉਹਨੂੰ ਸੁੱਟ ਦਿਓ, ਕਿਉਂਕਿ ਇਹਦੇ ਵਿੱਚ ਐਂਟੀ ਨਿਊਟਰੀਐਂਟਸ ਜਿਹੜੇ ਆ ਉਹ ਆ ਜਾਂਦੇ ਆ, ਸੋ ਜਿਹੜੇ ਸਾਡੀ ਸਿਹਤ ਲਈ ਨਹੀਂ ਵਧੀਆ। ਸੋ ਇਹਨੂੰ ਪਾਣੀ ਨੂੰ ਸੁੱਟ ਦਿਓ ਤੁਸੀਂ। ਇਹ ਜਿਹੜੀ ਦਾਲ ਆ ਇਹਦਾ ਤੁਸੀਂ ਸੇਵਨ ਕਰਨਾ ਏ ਸਵੇਰ ਵੇਲੇ, ਇਹਨੂੰ ਚਬਾ ਕੇ ਖਾਣਾ ਏ। ਸੋ ਇਹਨੂੰ ਤੁਸੀਂ ਪੰਘਰਾ ਵੀ ਸਕਦੇ ਆ ਕਿਸੇ ਮਲਮਲ ਦੇ ਕੱਪੜੇ 'ਚ, ਇਸ ਦਾਲ ਨੂੰ ਕਹਿ ਲਓ ਵੀ ਉਹ ਉਸੇ ਤਰ੍ਹਾਂ ਲਪੇਟ ਲਓ ਤੇ ਇਹਨੂੰ ਥੋੜ੍ਹੇ ਜਿਹਾ ਕੱਪੜੇ ਨੂੰ ਗਿੱਲਾ ਕਰਕੇ ਇੱਕ ਜਾਂ ਦੋ ਦਿਨ ਲਈ ਰੱਖ ਦਿਓ, ਤਾਂ ਜਦੋਂ ਇਹ ਦਾਲ ਪੁੰਗਰ ਜੂਗੀ ਤਾਂ ਇਹਦੇ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਹੋਰ ਵੱਧ ਹੋ ਜਾਂਦੇ ਆ, ਸੋ ਸਾਨੂੰ ਹੋਰ ਜ਼ਿਆਦਾ ਫਾਇਦਾ ਮਿਲਦਾ ਹੈ। ਸੋ ਸਾਥੀਓ, ਇਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਆ ਸਾਡੀ ਸਿਹਤ ਲਈ ਵਧੀਆ, ਉਹ ਹੈਗੀ ਗੂੰਦ ਕਤੀਰਾ। ਗੂੰਦ ਕਤੀਰਾ ਗਰਮੀਆਂ ਦੇ ਮੌਸਮ ਵਿੱਚ ਵੀ ਬਹੁਤ ਵਧੀਆ ਏ। ਬਾਕੀ ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਏ, ਸੋਲੂਬਲ ਫਾਈਬਰ, ਜਿਹੜਾ ਕਿ ਜਦੋਂ ਅਸੀਂ ਇਹਨੂੰ ਖਾਂਦੇ ਹਾਂ ਤਾਂ ਸਾਡੇ ਪੇਟ ਵਿੱਚ ਜਾ ਕੇ ਸਾਡੀਆਂ ਅੰਤੜੀਆਂ ਦੀ ਜਿਹੜੀ ਬਾਵਲ ਮੂਵਮੈਂਟ ਆ ਉਹਨੂੰ ਸਹੀ ਕਰਦਾ ਏ ਤੇ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਬਚਾਉਂਦਾ ਏ। ਸੋ ਇਹਦੇ ਨਾਲ ਨਾਲ ਗਰਮੀਆਂ 'ਚ ਬਹੁਤ ਜ਼ਰੂਰੀ ਆ, ਡੀਹਾਈਡਰੇਸ਼ਨ ਤੋਂ ਬਚਣ ਵਾਸਤੇ, ਲੂੰ ਲੱਗਣ ਦੀ ਪਰੇਸ਼ਾਨੀ ਤੋਂ ਬਚਣ ਵਾਸਤੇ ਬਹੁਤ ਜ਼ਰੂਰੀ, ਸਾਡੇ ਸਰੀਰ 'ਚ ਠੰਡਕ ਦਿੰਦਾ ਏ। ਸੋ ਗੂੰਦ ਕਤੀਰਾ ਗਰਮੀਆਂ 'ਚ ਇਹਦਾ ਜ਼ਰੂਰ ਸਾਨੂੰ ਸੇਵਨ ਕਰਨਾ ਚਾਹੀਦਾ ਏ। ਇਹਦੇ ਨਾਲ ਨਾਲ ਸਾਥੀਓ, ਇਹਦੇ ਵਿੱਚ ਐਂਟੀ ਇਨਫਲੇਮੇਟਰੀ ਪ੍ਰੋਪਰਟੀਆਂ ਵੀ ਪਾਈਆਂ ਜਾਂਦੀਆਂ ਗੂੰਦ ਕਤੀਰਾ, ਜਿਹੜੀਆਂ ਸਾਨੂੰ ਜੋੜਾਂ ਦੇ ਦਰਦਾਂ ਤੋਂ ਬਚਾ ਕੇ ਰੱਖਦੀਆਂ ਏ, ਸਾਡੇ ਜੋੜਾਂ ਵਿਚਲੀ ਸੋਜ ਆ ਉਹਨੂੰ ਵੀ ਘੱਟ ਕਰਦਾ ਏ ਗੂੰਦ ਕਤੀਰਾ। ਇਹਦੇ ਨਾਲ ਨਾਲ ਭਾਰ ਨੂੰ ਘਟਾਉਣ ਵਾਸਤੇ ਵੀ ਬਹੁਤ ਵਧੀਆ ਏ, weight management ਲਈ ਵੀ ਬੜਾ ਵਧੀਆ ਗੂੰਦ ਕਤੀਰਾ। ਤੇ ਜਿਹੜੀਆਂ ਔਰਤਾਂ ਨੂੰ ਪੀਰੀਅਡ ਦੀ ਸਮੱਸਿਆ ਏ ਵੱਧ ਘੱਟ ਆ, ਉਹਨਾਂ ਵਾਸਤੇ ਵੀ ਗੂੰਦ ਕਤੀਰਾ ਬਹੁਤ ਜ਼ਰੂਰੀ ਆ। ਸੋ ਰੋਜ਼ਾਨਾ ਇਹਦਾ ਸੇਵਨ ਕਰਨਾ, ਇਹ ਸਮੱਸਿਆ ਵੀ ਠੀਕ ਹੁੰਦੀ ਆ।
ਸੋ ਰਾਤ ਨੂੰ ਤੁਸੀਂ ਅੱਧਾ ਚਮਚਾ ਇਹਦਾ ਕੌਲੀ ਦੇ ਵਿੱਚ ਪਾਣੀ ਪਾ ਕੇ ਭਿਉਂ ਕੇ ਰੱਖ ਦਿਓ ਤੇ ਸਵੇਰ ਵੇਲੇ ਜਦੋਂ ਇਹ ਫੁੱਲ ਜੂਗਾ, ਇਹਦਾ ਤੁਸੀਂ ਸੇਵਨ ਦੁੱਧ ਨਾਲ ਵੀ ਕਰ ਸਕਦੇ ਆ, ਨਿੰਬੂ ਪਾਣੀ ਨਾਲ ਵੀ ਕਰ ਸਕਦੇ ਆ, ਰੂਹ ਅਫਜ਼ਾ ਨਾਲ ਵੀ ਕਰ ਸਕਦੇ ਆ। ਸੋ ਇਹ ਜਿਹੜੀਆਂ ਤਿੰਨ ਚੀਜ਼ਾਂ ਦੱਸੀਆਂ, ਇਹ ਸਾਡੀ ਸਿਹਤ ਵਾਸਤੇ ਬਹੁਤ ਜ਼ਰੂਰੀ ਆ। ਸੋ ਇਹਨਾਂ ਨਾਲ ਸਾਨੂੰ ਤਾਕਤ ਵੀ ਮਿਲਦੀ ਆ ਤੇ ਅਸੀਂ ਹੋਰ ਵੀ ਕਈ ਪਰੇਸ਼ਾਨੀਆਂ ਤੋਂ, ਬਿਮਾਰੀਆਂ ਤੋਂ ਬਚੇ ਰਹਿੰਦੇ ਆ। ਸੋ ਸਾਥੀਓ, ਜਾਣਕਾਰੀ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ, ਫਾਇਦਾ ਲੈ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।